ਇੱਕ ਵਾਰ ਦੀ ਗੱਲ ਹੈ ਕਿ ਇੱਕ ਬੱਚਾ ਆਪਣੇ ਦਾਦੇ ਨਾਲ ਕਿਤੇ ਘੁੰਮਣ ਗਿਆ, ਜਿੱਥੇ ਉਹ ਗੱਲ ਕਰਦੇ ਕਰਦੇ ਆਪਣੇ ਦਾਦੇ ਨੂੰ ਪੁੱਛਦਾ ਹੈ, ਦਾਦਾ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਬਣਨਾ ਚਾਹੁੰਦਾ ਹਾਂ, ਮੈਨੂੰ ਕੁਝ ਸੁਝਾਅ ਦਿਵੋ, ਕਿਉਂਕਿ ਮੈਂ ਇਸ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਬਣਨਾ ਚਾਹੁੰਦਾ ਹਾਂ। ਬੱਚੇ ਦੇ ਦਾਦੇ ਨੇ ਉਸ ਨੂੰ ਉਸਦੇ ਸਵਾਲ ਨੂੰ ਚੰਗੀ ਤਰ੍ਹਾਂ ਸਮਝਾਉਣ ਦੇ ਲਈ ਉਸ ਨੂੰ ਆਪਣੇ ਨਾਲ ਲੈ ਗਏ ਅਤੇ ਉਹਨਾਂ ਨੇ ਇੱਕ ਬਾਗ ਦੇ ਵਿੱਚ ਦੋ ਪੌਦੇ ਲਏ ਜੋ ਕਿ ਬਹੁਤ ਛੋਟੇ ਸਨ ਅਤੇ ਇੱਕ ਹੀ ਆਕਾਰ ਦੇ ਸਨ। ਉਹਨਾਂ ਦੋਵੇਂ ਪੌਦਿਆਂ ਵਿੱਚੋਂ ਇੱਕ ਪੌਦਾ ਘਰ ਦੇ ਵਿੱਚ ਲਗਾ ਲਿਆ ਅਤੇ ਇੱਕ ਪੌਦਾ ਬਾਹਰ ਖੁੱਲ੍ਹੇ ਮੈਦਾਨ ਵਿੱਚ ਲਗਾ ਦਿੱਤਾ। ਇਸ ਚੀਜ਼ ਨੂੰ ਦੇਖ ਕੇ ਪੋਤੇ ਨੇ ਸਵਾਲ ਕੀਤਾ ਕਿ ਦਾਦਾ ਜੀ, ਇਹ ਕੀ ਹੈ? ਤੇ ਦਾਦੇ ਨੇ ਜਵਾਬ ਦਿੱਤਾ ਕਿ ਪੁੱਤਰ ਦੱਸ, ਇਹਨਾਂ ਦੋਵਾਂ ਪੌਦਿਆਂ ਵਿੱਚੋਂ ਸਭ ਤੋਂ ਜ਼ਿਆਦਾ ਵੱਡਾ ਕਿਹੜਾ ਹੋਵੇਗਾ? ਤੇ ਬਿਨਾਂ ਕੁਝ ਜ਼ਿਆਦਾ ਸੋਚਿਆਂ ਪੋਤੇ ਨੇ ਜਵਾਬ ਦਿੱਤਾ ਕਿ ਜਿਹੜਾ ਪੌਦਾ ਅੰਦਰ ਲਗਾਇਆ ਗਿਆ ਹੈ ਉਹ ਜ਼ਿਆਦਾ ਵਿਸ਼ਾਲ ਬਣੇਗਾ। ਫਿਰ ਉਸਦੇ ਦਾਦੇ ਨੇ ਪੁੱਛਿਆ ਕਿ ਪੁੱਤਰ, ਉਹ ਕਿਉਂ? ਫਿਰ ਉਸਨੇ ਜਵਾਬ ਦਿੱਤਾ, ਕਿਉਂਕਿ ਬਾਹਰ ਜਿਹੜਾ ਪੌਦਾ ਲਗਾਇਆ ਹੈ ਉਸ ਦੇ ਉੱਤੇ ਮੀਂਹ, ਹਨੇਰੀ ਅਤੇ ਤੇਜ਼ ਧੁੱਪ ਪਵੇਗੀ, ਜਿਸ ਦੇ ਨਾਲ ਉਸਦੇ ਬਚਣ ਦੇ ਬਹੁਤ ਘੱਟ ਚਾਂਸ ਨੇ। ਉਹ ਪੇੜ ਛੇਤੀ ਸੁੱਕ ਕੇ ਮਰ ਜਾਵੇਗਾ ਅਤੇ ਜਿਹੜਾ ਪੇੜ ਅੰਦਰ ਲਗਾਇਆ ਹੈ ਉਹ ਹਨੇਰੀ ਅਤੇ ਮੀਂਹ ਧੁੱਪ ਤੋਂ ਬਚਿਆ ਰਹੇਗਾ। ਉਹ ਇਸ ਲਈ ਅੰਦਰ ਵਾਲਾ ਪੌਦਾ ਛੇਤੀ ਇੱਕ ਪੇੜ ਬਣ ਜਾਵੇਗਾ। ਇੰਨੀ ਗੱਲ ਕਹਿ ਕੇ ਉਹ ਆਪਣੇ ਮਾਤਾ ਪਿਤਾ ਨਾਲ ਆਪਣੇ ਪਿੰਡ ਚਲੇ ਗਿਆ ਅਤੇ 4 ਸਾਲਾਂ ਬਾਅਦ ਵਾਪਸ ਆਪਣੇ ਦਾਦੇ ਨੂੰ ਮਿਲਣ ਆਇਆ ਅਤੇ ਦੇਖ ਕੇ ਹੈਰਾਨ ਹੋ ਗਿਆ ਕਿ ਬਾਹਰ ਦਾ ਪੌਦਾ ਜਿਹੜਾ ਇੱਕ ਵਿਸ਼ਾਲ ਦਰੱਖਤ ਬਣ ਚੁੱਕਿਆ ਹੈ ਅਤੇ ਅੰਦਰ ਦਾ ਪੌਦਾ ਛੋਟਾ ਅਤੇ ਬੇਜਾਨ ਜਿਹਾ ਲੱਗ ਰਿਹਾ ਸੀ। ਫਿਰ ਉਸਨੇ ਆਪਣੇ ਦਾਦੇ ਨੂੰ ਪੁੱਛਿਆ, ਇਹ ਕਿਵੇਂ ਹੋਇਆ? ਤੇ ਉਸਦੇ ਦਾਦੇ ਨੇ ਬਹੁਤ ਪਿਆਰ ਨਾਲ ਉਸਨੂੰ ਆਪਣੇ ਕੋਲ ਬਿਠਾ ਕੇ ਸਮਝਾਇਆ ਕਿ ਜਿਹੜਾ ਦਰੱਖਤ ਬਾਹਰ ਲੱਗਾ ਸੀ ਉਹ ਮੀਂਹ, ਹਨੇਰੀ ਅਤੇ ਧੁੱਪ ਦੇ ਨਾਲ ਲੜ ਲੜ ਕੇ ਇੰਨਾ ਕੁ ਮਜ਼ਬੂਤ ਬਣ ਗਿਆ ਸੀ ਕਿ ਉਸਨੂੰ ਕਿਸੇ ਵੱਡੇ ਤੂਫਾਨ ਤੋਂ ਵੀ ਡਰ ਨਹੀਂ ਸੀ ਲੱਗਦਾ ਤੇ ਉਹ ਬੜੀ ਤੇਜ਼ੀ ਨਾਲ ਵੱਡਾ ਹੁੰਦਾ ਰਿਹਾ ਅਤੇ ਜੋ ਪੌਦਾ ਅੰਦਰ ਲਗਾਇਆ ਸੀ ਉਸਨੇ ਕਦੇ ਵੀ ਧੁੱਪ, ਹਨੇਰੀ, ਮੀਂਹ ਦਾ ਸਾਹਮਣਾ ਨਹੀਂ ਕਰਨਾ ਪਿਆ, ਜਿਸ ਦੇ ਕਰਕੇ ਉਸਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਨਹੀਂ ਸੀ ਬਣੀਆਂ, ਜਿਸ ਕਰਕੇ ਉਹ ਇੰਨਾ ਵੱਡਾ ਨਹੀਂ ਹੋਇਆ। ਆਪਣੇ ਪੋਤੇ ਨੂੰ ਸਮਝਾਉਂਦਿਆਂ ਦਾਦੇ ਨੇ ਕਿਹਾ ਕਿ ਤੇਰੇ ਸਵਾਲ ਦਾ ਜਵਾਬ ਇਹੀ ਹੈ, ਇਸ ਦੁਨੀਆ ਦੇ ਵਿੱਚ ਕਾਮਯਾਬ ਬਣਨਾ ਹੈ ਤਾਂ ਹਰੇਕ ਮੁਸੀਬਤ ਦਾ ਸਾਹਮਣਾ ਕਰਨਾ ਪਵੇਗਾ, ਨਹੀਂ ਤਾਂ ਅੰਦਰ ਬੈਠ ਕੇ ਕਦੇ ਵੀ ਐਸੀ ਮੁਸੀਬਤ ਨਹੀਂ ਆਉਣੀ ਜੋ ਤੈਨੂੰ ਅੰਦਰੋਂ ਮਜ਼ਬੂਤ ਬਣਾ ਦੇਵੇ। ਇਸ ਲਈ ਬਾਹਰ ਨਿਕਲੋ ਅਤੇ ਹਰੇਕ ਮੁਸੀਬਤ ਦਾ ਹੱਲ ਕੱਢੋ, ਫਿਰ ਜ਼ਿੰਦਗੀ ਵਿੱਚ ਖੁਦ ਹੀ ਕਾਮਯਾਬ ਹੋ ਜਾਵੋਗੇ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਜ਼ਿੰਦਗੀ ਦੇ ਵਿੱਚ ਜੇ ਅਸੀਂ ਕਾਮਯਾਬ ਬਣਨਾ ਹੈ, ਜੇ ਸਾਡੇ ਵੱਡੇ ਸੁਪਨੇ ਨੇ, ਤੇ ਉਸ ਨੂੰ ਪੂਰਾ ਕਰਨ ਦੇ ਲਈ ਘਰ ਦੇ ਅੰਦਰ ਬੈਠ ਕੇ ਸੋਚਾਂ ਨਾਲ ਜਾਂ ਇੱਕ ਚਾਰ ਦੀਵਾਰੀ ਦੇ ਵਿੱਚ ਬੈਠ ਕੇ ਕੁਝ ਨਹੀਂ ਹੋਣਾ। ਤੁਹਾਨੂੰ ਬਾਹਰ ਦੁਨੀਆ ਦੇ ਵਿੱਚ ਵਿਚਰਨਾ ਪਵੇਗਾ ਅਤੇ ਦੁਨੀਆ ਕਿਵੇਂ ਚੱਲਦੀ ਹੈ ਉਸ ਨੂੰ ਸਮਝ ਕੇ ਅਤੇ ਹਰੇਕ ਮੁਸ਼ਕਲ ਅਤੇ ਪਰੇਸ਼ਾਨੀਆਂ ਦੇ ਨਾਲ ਲੜ ਕੇ ਅੱਗੇ ਵਧਣਾ ਪਵੇਗਾ, ਕਿਉਂਕਿ ਜਿੰਨੀਆਂ ਠੋਕਰਾਂ ਜ਼ਿੰਦਗੀ ਤੁਹਾਨੂੰ ਦੇਵੇਗੀ, ਤੁਸੀਂ ਓਨਾ ਹੀ ਮਜ਼ਬੂਤ ਬਣੋਗੇ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਫਲ ਇਨਸਾਨ ਬਣ ਸਕੋਗੇ।